ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਦੀ ਲਗਾਤਾਰ ਕਾਰਵਾਈ ਜਾਰੀ ਹੈ, ਜਿਸ ਦੇ ਤਹਿਤ ਫ਼ਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਫੇਰ ਮਿਲੀ ਹੈ। ਸੋ ਅ, ਤਸਵੀਰਾਂ ਤੁਹਾਡੇ ਨਾਲ ਫ਼ਿਰੋਜ਼ਪੁਰ ਤੋਂ ਸਾਂਝੀਆਂ ਕਰ ਰਹੇ ਹੈਗੇ ਆ। ਫ਼ਿਰੋਜ਼ਪੁਰ ਪੁਲਿਸ ਨੇ ਹੀਰੋਇਨ ਅਤੇ ਆਈਸ ਸਮੇਤ ਅਲੱਗ-ਅਲੱਗ ਤਿੰਨ ਮਾਮਲਿਆਂ ਵਿੱਚ ਪੰਜ ਲੋਕਾਂ ਨੂੰ ਕੀਤਾ ਗ੍ਰਿਫਤਾਰ। ਚਿੱਟੇ ਤੋਂ ਬਾਅਦ ਹੁਣ ਪੰਜਾਬ ਵਿੱਚ ਆਈਸ ਦੀ ਵੀ ਹੋਈ ਐਂਟਰੀ। ਪੁਲਿਸ ਨੇ ਚਾਰ ਸੌ ਗ੍ਰਾਮ ਆਈਸ ਵੀ ਫੜੀ। ਪੁਲਿਸ ਨੇ ਇੱਕ ਕਿਲੋ ਸੱਤ ਸੌ ਚੁਹੱਤਰ ਗ੍ਰਾਮ ਹੀਰੋਇਨ ਅਤੇ ਚਾਰ ਸੌ ਗ੍ਰਾਮ ਆਈਸ, ਇੱਕ ਕਾਰ, ਇੱਕ ਮੋਟਰਸਾਈਕਲ ਅਤੇ ਪੰਜ ਮੋਬਾਈਲ ਫੋਨ ਕੀਤੇ ਬਰਾਮਦ। ਖਬਰ ਤੁਹਾਡੇ ਨਾਲ ਫ਼ਿਰੋਜ਼ਪੁਰ ਤੋਂ ਸਾਂਝੀ ਕਰ ਰਹੇ ਹੈਗੇ ਕਿ ਪੰਜਾਬ ਪੁਲਿਸ ਨੂੰ, ਫ਼ਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਹੈ। ਸੋ ਇਸ ਸਮੇਂ ਸਾਡੇ ਨਾਲ ਖਾਸ ਗੱਲਬਾਤ ਕੀਤੀ ਹੈ ਸਰਦਾਰ ਭੁਪਿੰਦਰ ਸਿੰਘ, ਐਸਐਸਪੀ ਫ਼ਿਰੋਜ਼ਪੁਰ। ਸੋ ਦੇਖਦੇ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਤੇ ਆਈਸ ਫੜੀ ਹੈਗੀ ਹੈ ਜੀ, ਅਹ ਕਿੱਥੋਂ ਫੜੀ ਹੈ, ਕਿਹੜਾ ਕਿਹੜਾ ਮਾਮਲਾ ਹੈਗਾ ਜੀ?
ਇਹ ਜੀ ਸਾਨੂੰ ਅ, ਫ਼ਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ 'ਚ ਬੜੀ ਵਧੀਆ ਕਾਮਯਾਬੀ ਮਿਲੀ ਫੇਰ, ਜਦੋਂ ਸਾਡੇ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਸਾਡੀ ਸੀਆਈਏ ਟੀਮ, ਸਾਡੇ ਮਖੂ ਦੀ ਟੀਮ ਤੇ ਸਾਡੇ ਜਿਹੜੇ ਡੀਐਸਪੀ ਡੀ, ਐਸਪੀਡੀ ਸਾਹਿਬ, ਇਹਨਾਂ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਅ, ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਥਾਣਾ ਸੀਆਈਏ ਵੱਲੋਂ ਦਰਜ ਕੀਤਾ ਗਿਆ ਥਾਣਾ ਸਦਰ ਦੇ ਵਿੱਚ, ਜਿਹਦੇ ਵਿੱਚ ਕਰਨ ਤੇ ਗੁਰਜੰਟ ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਕਿਲੋ ਪੰਜ ਸੌ ਬਵੰਜਾ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ। ਤੇ ਐਵੇਂ ਹੀ ਮਖੂ ਥਾਣੇ ਦੇ ਵਿੱਚ ਮੁਕੱਦਮਾ ਨੰਬਰ ਨੜਿਨਵੇਂ ਅ, ਦਰਜ ਕਰਕੇ ਭੁਵਨੇਸ਼ ਸਿੰਘ ਤੇ ਧੈਰਵੀਰ ਸਿੰਘ, ਇਹ ਜਿਹੜੇ ਦੋਨੋਂ ਜੰਮੂ ਦੇ ਰਹਿਣ ਵਾਲੇ ਆ, ਇਹ ਇਹਨਾਂ ਕੋਲੋਂ ਚਾਰ ਸੌ ਗ੍ਰਾਮ ਆਈਸ ਬਰਾਮਦ ਹੋਈ ਹੈ, ਇੱਕ ਕਾਰ ਸਵਿਫਟ ਤੇ ਇੱਕ ਤਿੰਨ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਹੋਏ ਆ। ਤੇ ਤੀਸਰੇ ਕੇਸ ਦੇ ਵਿੱਚ ਮੁਕੱਦਮਾ ਨੰਬਰ ਬਾਨਵੇਂ ਹੈ ਥਾਣਾ ਕੁਲਗੜ੍ਹੀ ਦਾ, ਜਿੱਥੇ ਰਣਜੀਤ ਸਿੰਘ ਉਰਫ ਟਿੱਡਾ ਹੈ ਤੇ ਇਸ ਦੇ ਪਾਸੋਂ ਬਾਈ ਦੋ ਸੌ ਬਾਈ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਜੀ।
ਸਰ, ਜਿੱਦਾਂ ਆਈਸ ਦੀ ਖੈਰ ਗੱਲ ਕਰ ਰਹੇ।
ਸਰ, ਇਹ ਮਾਮਲਾ ਸਾਹਮਣੇ ਆਇਆ ਸੀਗਾ ਫ਼ਿਰੋਜ਼ਪੁਰ ਦੇ ਵਿੱਚ ਆਈਸ ਡਰੱਗ ਜਿਹੜੀ ਆ ਉਹ ਫੜੀ ਗਈ ਹੈ, ਦੂਸਰੀ ਵਾਰ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ ਇਹ ਵਾਲੀ ਚੀਜ਼ ਦਾ।
ਦੇਖੋ, ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਜੀ ਚੰਗੀ ਤਰ੍ਹਾਂ ਡਿਟੇਲ। ਇਹ ਇੱਥੇ ਤਾਂ ਇਹਨਾਂ ਦੀ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਉਹਨਾਂ ਨੂੰ ਡਿਵੈਲਪ ਕੀਤਾ ਗਿਆ ਤੇ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਉਣਾ ਤਾਂ ਨਾਕਾਬੰਦੀ ਕੀਤੀ ਗਈ ਤੇ ਫੜੇ ਆ। ਇਹਨਾਂ ਨੇ ਅੰਮ੍ਰਿਤਸਰ ਜਾਣਾ ਸੀ, ਜਿਹੜੀ ਹੁਣ ਤੱਕ ਦੀ ਪੁੱਛਗਿੱਛ ਪਤਾ ਲੱਗਿਆ, ਤੇ ਦਿੱਲੀ ਤੋਂ ਲੈ ਕੇ ਆਏ ਸੀ ਤੇ ਜੰਮੂ ਦੇ ਇਹ ਰਹਿਣ ਵਾਲੇ ਆ। ਤੇ ਇਹਨਾਂ ਤੇ ਹੋਰ ਪੁੱਛਗਿੱਛ ਕਰ ਰਹੇ ਆ, ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਹੋਰ ਵੀ ਆਉਣਗੇ ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਇਸ ਨੂੰ ਗ੍ਰਿਫਤਾਰ।
ਸਰ, ਇਹਨਾਂ ਪਿਛਲਾ ਰਿਕਾਰਡ ਕੋਈ ਜਿਹਨਾਂ ਜੰਮੂ?
ਇਹਨਾਂ ਦਾ ਪਿਛਲਾ ਰਿਕਾਰਡ ਹਜੇ ਦੇਖ ਰਹੇ ਹਾਂ ਜੀ, ਜੰਮੂ ਤੋਂ ਅਸੀਂ ਉਧਰੋਂ ਵੀ ਚੈੱਕ ਕਰਾਂਗੇ ਤੇ ਬਾਕੀ ਸਾਰੇ ਪਾਸੇ ਅਸੀਂ ਲਿਖ ਕੇ ਭੇਜਿਆ ਹੋਇਆ। ਤੇ ਬਾਕੀ ਜਿਹੜਾ ਦੂਸਰਾ ਮੁਕੱਦਮਾ ਹੈ, ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਹੈ ਜਿਹੜਾ ਥਾਣਾ ਸਦਰ ਦਾ, ਉਹਦੇ ਵਿੱਚ ਜਿਹੜਾ ਕਰਨ ਹੈ ਉਰਫ ਕਰਨ ਪਹਿਲ ਪਹਿਲਵਾਨ ਕਹਿੰਦੇ ਆ, ਉਹਦੇ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ, ਜਿਹਦੇ ਵਿੱਚ ਲੜਾਈ ਝਗੜੇ ਤਿੰਨ ਸੌ ਸੱਤ ਵਗੈਰਾ ਦੇ ਤੇ ਆਰਮਜ਼ ਐਕਟ ਦੇ ਮੁਕੱਦਮੇ।
ਸਰ, ਇਹ ਜਿਹੜੀ ਹੈਰੋਇਨ ਦੀ ਤੁਸੀਂ
ਪਾਕਿਸਤਾਨ ਸਾਈਡ ਤੋਂ ਹੀ ਹੈਰੋਇਨ ਜਿਹੜੀ ਆਈ ਹੈ ਤੇ ਇਹਨਾਂ ਦੇ ਜਿਹੜੇ ਵੀ ਇਹਨਾਂ ਦੇ ਲਿੰਕ ਹੈ, ਫਾਰਵਰਡ ਤੇ ਬੈਕਵਰਡ ਲਿੰਕ, ਅਸੀਂ ਵਰਕਆਊਟ ਕਰ ਰਹੇ ਹਾਂ। ਜਿਹੜੇ ਵੀ ਬੰਦੇ ਇਨਵੋਲਵਡ ਹੋਣਗੇ, ਸਾਨੂੰ ਕੁਝ ਜਣੇ ਦੇ ਨਾਂ ਆਏ ਆ, ਆਉਂਦੇ ਦਿਨਾਂ 'ਚ ਉਹਨਾਂ ਤੋਂ ਵੀ ਵੱਡੀਆਂ ਰਿਕਵਰੀਜ਼ ਹੋਣਗੀਆਂ, ਅਰੈਸਟ ਹੋਣਗੇ।
ਇਹਨਾਂ ਤੋਂ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ?
ਇਹਨਾਂ 'ਚੋਂ ਜਿਵੇਂ ਤੁਹਾਨੂੰ ਦੱਸਿਆ ਜੀ, ਇੱਕ ਕਰਨ ਹੈ ਜਿਹੜਾ, ਕਰਨ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਹੈ ਜਿਹੜੀ ਹੁਣ ਤੱਕ ਸਾਡੇ ਨੋਟਿਸ 'ਚ ਆਏ ਹੈ।
ਜੀ।
ਬਾਕੀ ਜਣਿਆਂ ਦਾ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਤੇ ਪਤਾ ਲੱਗ ਜੂਗਾ।
ਸਰ, ਕਿੱਥੇ ਪਹੁੰਚਾਉਣੀ ਕਿੱਥੇ ਸੀ ਇਹਨਾਂ ਨੇ?
ਇਹ ਉਦੋਂ ਐਜ਼ ਅ ਜੁਵੈਨਾਈਲ ਇਹਨੇ ਆਹ ਜਿਹੜੇ ਪਹਿਲਾਂ ਜਿਹੜੇ ਕ੍ਰਾਈਮ ਕੀਤੇ ਸੀਗੇ, ਉਸ ਸੰਬੰਧੀ ਇਹ ਉਹਨੂੰ ਜੁਵੈਨਾਈਲ ਕੋਰਟ ਤੋਂ ਇਹਦੀ ਬੇਲ ਵਗੈਰਾ ਵੀ ਹੋਈਆਂ ਵੀ ਉਹਨਾਂ ਕੇਸਸ, ਤੇ ਇਹ ਤੇ ਪਿਛਲਾ ਮੁਕੱਦਮਾ ਤੇ ਇਹ ਹੈ ਇਹਦਾ ਜਿਹੜਾ ਐਜ਼ ਅ ਅਡਲਟ ਇੱਥੇ ਦਰਜ ਹੋਇਆ, ਹੁਣ ਉੱਨੀ ਸਾਲ ਤੋਂ ਉੱਪਰ ਹੈ।
ਸਰ, ਜਿੱਦਾਂ ਛੋਟੇ ਛੋਟੇ।